ਦਿੱਲੀ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਦਾ ਪੰਜਾਬ ਦਾ ਦੌਰਾ, ਅੰਮ੍ਰਿਤਸਰ ਪੁੱਜੇ ਦਰਸ਼ਨ ਕਰਨ ਲਈ। ਉਹਨਾਂ ਨੇ ਉਸ ਤੋਂ ਬਾਅਦ ਦਰਸ਼ਨ ਕਰਕੇ ਇੱਕ ਪ੍ਰੈਸ ਮਿਲਣੀ ਕੀਤੀ। ਪ੍ਰੈਸ ਮਿਲਣੀ ਦੇ ਵਿੱਚ ਉਹਨਾਂ ਦੇ ਨਾਲ ਮਨੋਰੰਜਨ ਕਾਲੀਆ, ਸਾਬਕਾ ਮਿਨਿਸਟਰ ਮੌਜੂਦ ਸਨ ਪੰਜਾਬ ਦੇ। ਉਹਨਾਂ ਨੇ ਗੱਲ ਕਰਦਿਆਂ ਇਹ ਸਿੱਧਮ ਸਿੱਧਮ ਕਹਿ ਦਿੱਤਾ ਕਿ ਉਹ 2022 ਵਾਂਗ, 2024 ਵਾਂਗ, ਜਿੱਦਾਂ ਅੱਗੇ ਭਾਜਪਾ ਇਕੱਲੀ ਲੜੀ ਹੈ ਪੰਜਾਬ ਵਿੱਚ, ਇਸੇ ਤਰ੍ਹਾਂ 2027 ਵਿੱਚ ਵੀ ਇਕੱਲੇ ਹੀ ਲੜਨਗੇ। ਕਿਸੇ ਤਰ੍ਹਾਂ ਦੀ ਗੁੰਜਾਇਸ਼ ਨਹੀਂ ਸਮਝੌਤੇ ਦੀ ਅਕਾਲੀ ਦਲ ਬਾਦਲ ਨਾਲ। ਉਹਨਾਂ ਨੇ ਸਿੱਧਮ ਸਿੱਧਾ ਕਹਿ ਦਿੱਤਾ। ਉਹ ਕਹਿੰਦੇ ਅਸੀਂ ਲੋਕਾਂ ਨਾਲ ਸਿੱਧਾ ਰਾਬਤਾ ਬਣਾਵਾਂਗੇ ਤੇ ਉਹਨਾਂ ਦੀਆਂ ਜੋ ਪਰੇਸ਼ਾਨੀਆਂ ਏ ਉਹਨਾਂ ਨੂੰ ਦੂਰ ਕਰਾਂਗੇ। ਉਸ ਤੋਂ ਬਾਅਦ ਅਸੀਂ ਲੋਕਾਂ ਦਾ ਫਤਵਾ ਤੁਹਾਡੇ ਸਾਹਮਣੇ ਰੱਖਾਂਗੇ। ਤੁਹਾਡੇ ਸਾਹਮਣੇ ਉੱਦਾਂ ਹੀ ਹੋਏਗਾ ਜਿੱਦਾਂ ਦਿੱਲੀ ਵਿੱਚ ਹੋਇਆ, ਕਿਉਂਕਿ ਇਹ ਉੱਥੇ ਡਾਕਾ ਮਾਰ ਮਾਰ ਕੇ ਉੱਥੋਂ ਭੱਜ ਕੇ ਹੁਣ ਪੰਜਾਬ ਵੱਲ ਕੇਜਰੀਵਾਲ ਕਹਿੰਦੇ ਆ ਗਿਆ। ਹੁਣ ਸੂਤਰਾਂ ਦਾ ਕਹਿਣਾ ਇਹ ਆ ਕਿ ਜੋ ਉੱਥੇ ਕੋਲ ਆਗੂ ਬੈਠੇ ਸਨ, ਕਿਉਂਕਿ ਮਨਜਿੰਦਰ ਸਿਰਸਾ ਹਾਲੇ ਇੱਧਰ ਨਵੇਂ ਆਏ ਆ ਭਾਜਪਾ 'ਚ, ਪਰ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਜਿਹੜੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਜਿਹੜੇ ਉਹਨਾਂ ਦੇ ਨਾਲ ਬੈਠੇ ਸਨ, ਲੋਕਲ ਬਾਡੀ ਦੇ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਜਲੰਧਰ ਤੋਂ ਰਹਿ ਚੁੱਕੇ ਨੇ, ਉਹ ਕਹਿੰਦੇ ਉਹਨਾਂ ਦੇ ਹਾਲੇ ਜੋ ਕਾਰਜਕਾਲ ਦੇ ਦੌਰਾਨ ਜਿੱਦਾਂ ਉਹ ਮੰਤਰੀ ਰਹੇ ਨੇ, ਉਹਨਾਂ ਦੇ ਕੰਮ ਜਾ ਕੇ ਤਾਂ ਪਹਿਲੇ ਪੁੱਛ ਲਓ, ਪੰਜਾਬੀਆਂ ਨਾਲ ਤੁਸੀਂ ਸਿੱਧਾ ਰਾਬਤਾ ਬਾਅਦ ਚ ਕਾਇਮ ਕਰ ਲੈਣਾ। ਜਦੋਂ ਉਹਨਾਂ ਕੋਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਸਵਾਲ ਕੀਤੇ ਗਏ, ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਾਂ ਧਾਮੀ ਜੀ ਦੇ ਅਸਤੀਫੇ ਨੂੰ ਲੈ ਕੇ ਜਾਂ ਅੱਜ ਜੋ ਲੇਟੈਸਟ ਜੋ ਬਿਆਨ ਗਿਆਨੀ ਰਘਬੀਰ ਸਿੰਘ ਜੀ ਦਾ ਆਇਆ ਉਸ ਨੂੰ ਲੈ ਕੇ, ਉਹਨਾਂ ਨੇ ਸਿੱਧਮ ਸਿੱਧਾ ਇੱਕੋ ਗੱਲ ਕੀਤੀ ਕਿ ਮੈਂ ਕਿਸੇ ਵੀ ਇਸ ਤਰ੍ਹਾਂ ਦੇ ਪ੍ਰਤੀਕਰਮ ਨੂੰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਸਾਡਾ ਸਿਰਮੌਰ ਹੈ, ਐਸਜੀਪੀਸੀ ਸਾਡੀ ਸਿਰਮੌਰ ਜਥੇਬੰਦੀ ਹੈ ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਸਾਡਾ ਤਾਕਤ ਦਾ ਸੋਮਾ ਹੈ। ਮੈਂ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਮੈਂ ਤਾਂ ਸਿਰਫ ਦਰਸ਼ਨ ਕਰਨ ਆਇਆ ਹਾਂ। ਪਰ ਉਹਨਾਂ ਨੇ ਨਾਲ ਇਹ ਜ਼ਰੂਰ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਭਾਜਪਾ ਦੀ ਰਾਜਨੀਤੀ ਦੇ ਵਿੱਚ ਫਰਕ ਨਜ਼ਰ ਆਏਗਾ। ਹੁਣ ਦੇਖਣਾ ਇਹ ਹੋਏਗਾ ਕਿ ਸੀਐਮ ਫੇਸ ਦਾ ਇੱਕ ਮੋਦੀ ਜੀ ਨੇ ਨਵਾਂ ਕਾਰਡ ਤਾਂ ਨਹੀਂ ਖੇਡ ਦਿੱਤਾ ਸਿਰਸਾ ਨੂੰ ਲੈ ਕੇ। ਜੇ ਅਗਰ ਇੱਦਾਂ ਹੋਇਆ ਤੇ ਫਿਰ ਦੂਜੇ ਪਾਸੇ ਸੁਖਬੀਰ ਤੇ ਇੱਧਰ ਮਨਜਿੰਦਰ ਸਿਰਸਾ ਹੋਣਗੇ। ਪਹਿਲੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਰਵਨੀਤ ਬਿੱਟੂ ਨੂੰ ਵੀ ਕੀਤਾ ਜਾ ਸਕਦਾ ਸੀਐਮ ਫੇਸ ਦੇ ਤੌਰ ਤੇ, ਪਰ ਜਿਵੇਂ ਕਿ ਕਹਿੰਦੇ ਆ ਕਿ ਬੀਜੇਪੀ ਦੀ ਜਿਹੜੀ ਰਾਜਨੀਤੀ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ। ਤੁਸੀਂ ਦੇਖਿਆ ਹੀ ਆ, ਦਿੱਲੀ ਵਿੱਚ ਵੀ ਉਹਨਾਂ ਨੇ ਜਦੋਂ ਸੀਐਮ ਬਣਾਇਆ ਤੇ ਇੱਕ ਅਲੱਗ ਹੀ ਤਰ੍ਹਾਂ ਬਣਾਇਆ ਵੇ। ਕਿਸੇ ਨੂੰ ਜਿਸ ਲੀਡਰ ਬਾਰੇ ਪਤਾ ਵੀ ਨਹੀਂ ਹੁੰਦਾ, ਬੀਜੇਪੀ ਉਸ ਲੀਡਰ ਨੂੰ ਅੱਗੇ ਲੈ ਕੇ ਆਂਦੀ ਹੈ। ਇਹ ਵੀ ਉਹਨਾਂ ਦਾ ਇੱਕ ਆਪਣਾ ਅਲੱਗ ਤਰੀਕਾ ਹੈ। ਇਹ ਹਰੇਕ ਪਾਰਟੀ ਦੇ ਆਪੋ ਆਪਣੀਆਂ ਨੀਤੀਆਂ ਹੁੰਦੀਆਂ ਹਨ। ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਬਾਰੇ ਤੇ ਭਾਰਤੀਆਂ ਬਾਰੇ ਜਦੋਂ ਉਹਨਾਂ ਨਾਲ ਗੱਲ ਕੀਤੀ ਗਈ ਕਿ ਉਹਨਾਂ ਨੂੰ ਪਨਾਮਾ ਦੇ ਹੋਟਲਾਂ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਹੈ, ਤਾਂ ਫਿਰ ਉਹਨਾਂ ਨੇ ਕਿਹਾ ਕਿ ਇਸ ਬਾਰੇ ਹਾਲੇ ਮੈਨੂੰ ਕੋਈ ਜਾਣਕਾਰੀ ਨਹੀਂ। ਪਰ ਹਾਂ, ਉਹਨਾਂ ਨੇ ਇੱਕ ਜ਼ਰੂਰ ਇੰਨੀ ਗੱਲ ਕੀਤੀ, ਉਹ ਕਹਿੰਦੇ ਕਿ ਜਿਹੜੇ ਵੀ ਟਰੈਵਲ ਏਜੰਟ ਨੇ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਭੇਜਿਆ ਹੈ, ਜਿਨ੍ਹਾਂ ਨੇ ਇਹਨਾਂ ਦੀ ਡਾਕਾ ਮਾਰਿਆ ਏ ਕਮਾਈ ਤੇ, ਕਿਰਤ ਕਮਾਈ ਤੇ, ਉਹ ਸਾਰੇ ਹੀ ਕਹਿੰਦੇ ਆਮ ਆਦਮੀ ਪਾਰਟੀ ਦੇ ਨਾਲ ਦੇਖੇ ਜਾ ਸਕਦੇ ਆ, ਤਾਂ ਹੀ ਵੱਡੀਆਂ ਵੱਡੀਆਂ ਉਹਨਾਂ ਗੱਡੀਆਂ ਰੱਖ ਲਈਆਂ, ਅਰਬਾਂ ਰੁਪਇਆਂ ਦਾ ਜਿਹੜਾ ਉਹਨਾਂ ਨੇ ਇਹਨਾਂ ਨਾਲ ਘੁਟਾਲਾ ਕੀਤਾ ਹੈ। ਬਾਕੀ ਕਹਿੰਦੇ ਇਹਨਾਂ ਦੀ ਜਾਂਚ ਕੀਤੀ ਜਾਏਗੀ। ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਕੌਣ ਸਰਕਾਰ, ਕਿਹੜੀ ਸਰਕਾਰ ਜਾਂਚ ਕਰਦੀ, ਪੰਜਾਬ ਸਰਕਾਰ ਜਾਂਚ ਕਰਦੀ, ਹਰਿਆਣਾ ਕਰਦੀ ਜਾਂ ਗੁਜਰਾਤ ਕਰਦੀ ਹੈ ਜਾਂ ਕੇਂਦਰ ਸਰਕਾਰ ਕਰਦੀ ਹੈ। ਮੈਨੂੰ ਦਿਓ ਇਜਾਜ਼ਤ, ਅਮਨਦੀਪ ਸਿੰਘ ਦੇ ਨਾਲ ਕੈਮਰਾਮੈਨ ਨਵਜੋਤ ਚਾਹਲ, Sacha Pehera.
ਕੀ ਕਰਦੀ ਹੈ ਪਨਾਮਾ 'ਚ, ਕੋਸਟਾਰਿਕਾ ਤੇ ਗੁਆਟਾਮਾਲਾ, ਉੱਥੇ ਕੈਂਪ ਬਣਾਤੇ ਨੇ, ਉੱਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ। ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਣੀਆਂ ਪੈਣਗੀਆਂ ਉਹਨਾਂ ਨੂੰ ਜਾਂ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉੱਥੇ ਜਿਹੜੇ ਬੰਦਿਆਂ ਨਾਲ ਰਾਬਤਾ ਕਰੇਗੀ।
ਦੇਖੋ, ਮੈਨੂੰ ਵੀ ਨਹੀਂ ਪਤਾ, ਇਹ ਮੈਨੂੰ ਵੀ ਨਹੀਂ ਪਤਾ, ਪਤਾ ਕਰ ਲਓ।
ਨਾਲ ਸਿਰਸਾ ਸਾਹਿਬ, ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਹਲੇ ਵੀ ਡੌਂਕੀ ਲਾ ਕੇ ਭੇਜਦੇ ਪਏ।
ਦੇਖੋ, ਕੋਈ ਨਹੀਂ ਜੀ, ਇਹ ਸਾਰੇ ਪੈਸੇ ਦਿੰਦੇ ਨੇ ਟਰੈਵਲ ਏਜੰਟ। ਮਾਫ ਕਰਿਓ, ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ ਵੀ 90% ਟਰੈਵਲ ਏਜੰਟਾਂ ਦੀਆਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨਾਲ ਫੋਟੋਆਂ ਮਿਲ ਜਾਣਗੀਆਂ। ਉਹਨਾਂ ਨੂੰ ਸੰਰਕਸ਼ਣ ਉਹਨਾਂ ਦਾ, ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਵਰਨਾ ਤੁਸੀਂ ਦੱਸੋ, ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਜਾਏ ਅਰਬਾਂ ਰੁਪਏ ਦਾ, ਔਰ ਉਹ ਟਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ, ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰਨ। ਇਹ ਤਾਂ ਸਪਸ਼ਟ ਆ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨਾਂ ਇਕੱਠਾ ਕੀਤਾ, ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ, ਬੱਚਿਆਂ ਦੀ ਜ਼ਿੰਦਗੀਆਂ ਉਜੜ ਗਈਆਂ ਨੇ, ਏਜੰਟਾਂ ਨੇ ਜ਼ਿੰਦਗੀਆਂ ਉਜਾੜ ਦਿੱਤੀਆਂ।
ਅੱਛਾ, ਪੰਜਾਬ 'ਚ ਜੋ ਬੰਬ ਬਲਾਸਟ ਹੋ ਰਹੇ ਨੇ, ਕਿਉਂਕਿ ਤੁਸੀਂ ਵੀ ਚਿੰਤਾ ਜ਼ਾਹਰ ਕੀਤੀ ਸੀ, ਪੰਜਾਬ 'ਚ ਜੋ ਬੰਬ ਬਲਾਸਟ ਥਾਣਿਆਂ ਤੇ ਹੋ ਰਹੇ ਨੇ, ਇਹਨੂੰ ਕਿਵੇਂ ਵੇਖ ਰਹੇ ਹੋ?
ਨਹੀਂ, ਹਰ ਪੰਜਾਬ 'ਚ ਕੋਈ ਲਾਅ ਐਂਡ ਆਰਡਰ ਹੈ ਹੀ ਨਹੀਂ। ਤੁਸੀਂ ਇੱਕ ਬੰਬ ਬਲਾਸਟ ਦੇਖ ਰਹੇ ਜੇ, ਹੈ ਕਿੱਥੇ ਤੇ ਤੁਹਾਨੂੰ ਖਬਰ ਛਪ ਜਾਂਦੀ ਵੱਡੀ ਤਾਂ ਹੈ। ਤਾਂ ਮੈਂ ਇਸ ਗੱਲ 'ਚ ਲੰਬਾ ਚਲੋ ਮੇਰਾ ਅੱਜ ਕੋਈ ਮਕਸਦ ਹੈ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ। ਬਸ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਇਹ ਲੋਕਾਂ ਤੋਂ ਸੁਚੇਤ ਹੋ ਜਾਓ। ਦਿੱਲੀ ਲੋਕਾਂ ਨੂੰ 10 ਸਾਲ ਲੱਗੇ ਸਮਝ ਲੱਗਣ ਆਉਣ ਲੱਗਿਆ, 12 ਸਾਲ, ਪਰ 12 ਸਾਲ 'ਚ ਅੱਜ ਦਿੱਲੀ ਉੱਜੜ ਚੁੱਕੀ ਆ। ਗੰਦਾ ਘਰ ਘਰ ਪਾਣੀ ਆਉਂਦਾ, ਬੁਰਾ ਹਾਲ ਆ। ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹਾਂ, ਆ ਜਿਹੜੇ ਕੇਜਰੀਵਾਲ ਨੂੰ ਉੱਥੋਂ ਹਾਰ ਕੇ ਹੁਣ ਆ ਗਏ ਨਾ, ਤੁਹਾਡੇ ਦੁਆਲੇ ਹੋਣਾ ਹੈ ਇਹਨਾਂ ਹੁਣ ਤੁਹਾਨੂੰ ਲੁੱਟਣਾ। ਉੱਥੇ ਦੁਕਾਨਾਂ ਦੀ ਬੰਦ ਹੋ ਗਈ ਆ।
ਬੀਜੇਪੀ
ਐਸਜੀਪੀਸੀ ਔਰ ਅਕਾਲ ਤਖਤ ਦੇ ਵਿੱਚ ਜਿਹੜਾ ਟਕਰਾਅ ਚੱਲਿਆ ਅਕਾਲੀ, ਕਿਉਂਕਿ ਤੁਸੀਂ ਕਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ
ਦੇਖੋ, ਮੈਂ ਕੋਈ ਧਾਰਮਿਕ ਤੌਰ ਤੇ, ਮੇਰੀ ਬੇਨਤੀ ਸੁਣੋ, ਮੈਂ ਕੋਈ ਧਾਰਮਿਕ ਤੌਰ ਤੇ ਜੋ ਵੀ ਇੱਥੇ ਹੋ ਰਿਹਾ ਹੈ ਨਾ, ਉਹਦੇ ਤੇ ਮੇਰੀ ਕੋਈ ਪ੍ਰਤੀਕਿਰਿਆ ਨਹੀਂ ਹੈ। ਇਹ ਵੱਡੀਆਂ ਗੱਲਾਂ ਨੇ। ਸ਼੍ਰੋਮਣੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ, ਸਾਡੀ ਸਿਰਮੌਰ ਸੰਸਥਾ ਹੈ। ਅਕਾਲ ਤਖਤ ਸਾਹਿਬ ਸਿਰਮੌਰ ਆ, ਸਾਡੀ ਸਿੱਖ ਕੌਮ ਦਾ ਮਾਣ ਆ, ਸਾਡਾ ਸੋਮਾ ਹੈ ਤਾਕਤ ਦਾ। ਇਸ ਕਰਕੇ ਮੈਂ ਇਹ ਕੰਟਰੋਵਰਸੀਆਂ ਉਹਨਾਂ ਦੀਆਂ, ਮੈਨੂੰ ਇੱਥੇ
ਚਰਚਾ ਬੜੀ ਹੈ ਪੰਜਾਬ ਦੇ ਵਿੱਚ ਕਿ ਆਉਣ ਵਾਲੇ 2027 ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ ਭਾਜਪਾ ਦਾ?
ਉਹਨਾਂ ਦਾ ਅਧਿਕਾਰ ਖੇਤਰ ਕੀ ਹੈ?
ਦੇਖੋ, ਮੈਂ ਇਹਨਾਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ। ਸਾਡੀ ਪਾਰਟੀ ਅਕੇਲਾ ਚੁਣਾਵ ਲੜੂਗੀ। ਜੋ ਪਾਰਟੀ ਨੇ 2022 ਚ ਕੀਤਾ ਸੀਗਾ, ਜੋ ਪਾਰਟੀ ਨੇ ਹੁਣੇ 2024 ਚ ਕੀਤਾ ਸੀਗਾ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਾਬਤਾ ਕਾਇਮ ਕਰਕੇ ਪੰਜਾਬ ਨੂੰ ਆਬਾਦ ਕਰੀਏ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ। ਸਾਡੀ ਤੇ ਇਹੀ ਆ, ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ। ਅੱਜ ਜੋ ਦਿੱਲੀ ਨੂੰ ਉਜਾੜ ਕੇ ਆਏ ਨੇ, ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ ਹਾਂ। ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ? ਦਿੱਲੀ ਦੇ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਵੇਂ ਹੱਥੀਂ ਉਹਨਾਂ ਨੇ ਲੁੱਟਣ ਦਾ ਕੰਮ ਕੀਤਾ ਹੈ ਔਰ ਪੰਜਾਬ ਇਸ ਕਦਰ ਅੱਜ